ਆਹ ਵੀਡੀਓ ਧਿਆਨ ਨਾਲ ਦੇਖੋ ਦੋਸਤੋ, ਫਿਰ ਕਰਦੇ ਹਾਂ ਗੱਲਬਾਤ। ਆਹ ਦੇਖੋ, ਕਿਸੇ ਬੰਦੇ ਨੇ ਵੀਡੀਓ ਪਾਈ ਹੋਈ ਸੀ, ਕਹਿੰਦਾ ਸ਼ੇਅਰ ਕਰੋ ਤੇ ਪਤਾ ਲੱਗ ਜੇ। ਪਤਾ ਕੀ ਲੱਗੇ, ਸਿਗਰਟ ਵਾਲੇ ਲਾਈਟਰ ਜਿਹੇ ਨਾਲ ਅੱਗ ਲਾਤੀ ਖੜੀ ਕਣਕ ਨੂੰ। ਕਿੱਥੇ ਦੇ ਪਤੰਦਰ ਪਾਪ ਇਹ। ਆਹ ਦੇਖੋ, ਆਹ ਦੇਖੋ, ਇਹ ਤਾਂ ਰੱਬ ਆਪ ਹੀ ਪਤਾ ਕਰ ਲਓ ਇਹੋ ਜਿਹੇ ਬੰਦੇ ਦਾ ਤਾਂ। ਦੇਖੋ ਵੀਡੀਓ ਤੇ ਕਰਦੇ ਹਾਂ ਗੱਲਬਾਤ ਡਿਟੇਲ 'ਚ। ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਆਏ ਹਾਂ ਅੱਜ ਕਿਸਾਨਾਂ ਦੀਆਂ ਜੋ ਫਸਲਾਂ ਖਰਾਬ ਹੋ ਰਹੀਆਂ। ਪਹਿਲਾਂ ਮੀਂਹ ਕਰਕੇ ਖਰਾਬ ਹੋਈਆਂ, ਮੀਂਹ ਹਨੇਰੀ ਝੱਖੜ ਜਿਹੜਾ ਤੁਹਾਨੂੰ ਪਤਾ ਹੀ ਆ, ਹਜ਼ਾਰਾਂ ਏਕੜ ਦਾ ਨੁਕਸਾਨ ਹੋ ਗਿਆ। ਤੇ ਹੁਣ ਐਤਕੀ ਅੱਗਾਂ ਲੱਗ ਰਹੀਆਂ ਨੇ ਖੇਤਾਂ 'ਚ, ਹੈ ਨਾ। ਅੱਗਾਂ ਆਏ ਸਾਲ ਹੀ ਲੱਗਦੀਆਂ ਨੇ, ਕਿਤੇ ਨਾ ਕਿਤੇ ਸ਼ਾਰਟ ਸਰਕਟ ਹੋ ਜਾਂਦਾ ਕਹਿੰਦਾ ਕੋਈ, ਜਾਂ ਕੋਈ ਮਸ਼ੀਨ 'ਚੋਂ ਚਿੰਗਾਰੀ ਨਿਕਲ ਜਾਂਦੀ ਹੈ। ਸਾਡੇ ਆਪਦੇ ਪਿੰਡ ਵੀ ਅੱਗ ਲੱਗ ਗਈ ਸੀ ਤੇ ਕਨਾਲ ਕੀ ਕਣਕ ਦੀ ਮੱਚਣ ਦਿੱਤੀ ਹੈ ਤੇ ਟਾਂਗਰ ਤਾਂ ਮੱਚ ਗਿਆ ਤੇ ਲੋਕਾਂ ਨੇ ਬੁਝਾ ਤੀ, ਕਿਉਂਕਿ ਸਾਨੂੰ ਪਤਾ ਵੀ ਪੰਜਾਬੀ ਇਸ ਕੰਮ 'ਚ ਮੂਹਰੇ ਹੁੰਦੇ ਆ, ਵੀ ਵੱਧ ਚੜ੍ਹ ਕੇ ਕਿਸੇ 'ਤੇ ਅੱਗ ਲੱਗਦੀ ਹੈ ਤਾਂ ਵੱਧ ਚੜ੍ਹ ਕੇ ਉਹਦੀ ਮਦਦ ਕਰਦੇ ਆ, ਆਪਦੇ ਟਰੈਕਟਰ ਲੈ ਕੇ, ਆਪਦੇ ਟਰਾਲੀ, ਕਿਉਂਕਿ ਅੱਗ ਇੱਕ ਇਹ ਅੱਗ ਦਾ ਖਤਰਾ ਵੀ ਜ਼ਿਆਦਾ ਹੁੰਦਾ ਨਾ, ਕਿਉਂਕਿ ਜੇ ਫਿਰ ਅੱਗ ਅਨਕੰਟਰੋਲ ਤੋਂ ਬਾਹਰ ਹੋ ਜਾਏ ਫਿਰ ਕਿਤੋਂ ਵੀ ਨਹੀਂ ਬੁਝਦੀ ਅਤੇ ਫਾਇਰ ਬ੍ਰਿਗੇਡਾਂ ਵੀ ਆ ਜਾਂਦੀਆਂ ਨੇ। ਵੀਡੀਓ ਪਾਉਣੀ ਸੀ ਮੈਂ ਵੀ, ਕਣਕ ਵੱਢਦੇ ਸੀਗੇ, ਤੂੜੀ ਤਾੜੀ ਪਾਉਂਦੇ ਸੀ, ਤਾਂ ਕਰਕੇ ਇੱਕ ਦੋ ਦਿਨ ਵੀਡੀਓ ਲੇਟ ਹੋ ਗਈ। ਜੇ ਮੈਂ ਵੀਡੀਓ ਮੂਹਰੇ ਮੈਂ ਸ਼ੇਅਰ ਕੀਤੀ ਹੈ। ਜੇ ਦੇਖੋ ਕੋਈ ਬੰਦਾ ਯਾਰ ਲਾਈਟਰ ਨਾਲ ਅੱਗ ਲਾਈ ਜਾਂਦਾ ਹੈ ਨਾ, ਯਾਰ ਮੰਨਿਆ ਤੁਹਾਡੀ ਦੁਸ਼ਮਣੀ ਹੋ ਸਕਦੀ ਕਿਸੇ ਬੰਦੇ ਨਾਲ, ਯਾਰ ਉਹਦੇ ਸਿੱਧਾ ਹਿੱਕ 'ਚ ਵੱਜੋ, ਠੀਕ ਆ। ਇੱਕ ਕਿਸਾਨ ਦੀ ਫਸਲ ਮਰਦੀ ਆ ਤਾਂ ਉਹ ਦਸ ਸਾਲ ਪਿੱਛੇ ਪੈ ਜਾਂਦਾ, ਕਿਉਂਕਿ ਉਹਨੂੰ ਫਸਲ 'ਚ ਸਾਰੇ ਸਾਲ 'ਚ ਪੰਦਰਾਂ ਵੀਹ ਹਜ਼ਾਰ ਰੁਪਈਆ ਬਚਣਾ ਹੁੰਦਾ ਠੇਕੇ ਵਾਲੇ ਵਾਹਣ 'ਚੋਂ। ਅਤੇ ਜੇ ਉਹਦੀ ਤੁਸੀਂ ਸੱਠ ਸੱਤਰ ਹਜ਼ਾਰ ਦੀ ਜਾਂ ਲੱਖ ਰੁਪਏ ਦੀ ਉਹਦੀ ਫਸਲ ਖਰਾਬ ਹੁੰਦੀ ਹੈ ਤਾਂ ਉਹ ਪੰਜ ਦਸ ਸਾਲ ਪਿੱਛੇ ਪੈ ਜਾਂਦਾ। ਬਾਕੀ ਇਹ ਨੁਕਸਾਨ ਇਕੱਲਾ ਉਹ ਬੰਦੇ ਦਾ ਨਹੀਂ ਕਰ ਰਹੇ, ਤੁਹਾਡੀ ਦੁਸ਼ਮਣੀ ਹੋ ਗਈ ਉਹ ਬੰਦੇ ਨਾਲ, ਉਹਦੇ ਜਵਾਕਾਂ ਨਾਲ ਤਾਂ ਨਹੀਂ ਦੁਸ਼ਮਣੀ। ਬਾਕੀ ਅੱਗ ਨਾਲ ਕਿੰਨਾ ਵਾਤਾਵਰਨ ਦਾ ਨੁਕਸਾਨ ਹੁੰਦਾ, ਕਿੰਨਾ ਟੈਂਪਰੇਚਰ ਵੱਧਦਾ, ਹੋਰ ਕਿੰਨੇ ਜੀਵ ਜੰਤੂ ਉਸ ਵਾਹਣ 'ਚ ਹੋਣਗੇ, ਅੱਗ ਦੀ ਲਪੇਟ 'ਚ ਆਉਂਦੇ ਆ, ਹੈ ਨਾ। ਤੁਸੀਂ ਅੱਗ ਲੱਗੇ ਵਾਲੀ ਥਾਂ ਦੇਖੋ, ਹੱਡੀਆਂ ਹੀ ਦਿੰਦੀਆਂ, ਖਰਗੋਸ਼ ਵਗੈਰਾ ਹੋਰ, ਹੈ ਨਾ, ਕਿੰਨੇ ਜਾਨਵਰ ਨੇ ਯਾਰ। ਤਾਂ ਉੱਪਰ ਜਦੋਂ ਅੱਗ ਵੱਧ ਜਾਂਦੀ ਉੱਪਰ ਉੱਡੇ ਜਾਂਦੇ, ਪੰਛੀਆਂ ਨੂੰ ਵੀ ਆਪਦੀ ਲਪੇਟ 'ਚ ਲੈ ਜਾਂਦੀ ਹੈ। ਥੱਲੇ ਕਿੰਨੇ ਚਿੜੀ ਜਨੌਰ, ਸੱਪ, ਹੋਰ ਗਟੋਆ ਵਗੈਰਾ, ਯਾਰ ਕਿੰਨਾ ਧਰਤੀ 'ਚ ਹਜ਼ਾਰਾਂ ਸੂਖਮ ਜੀਵ ਨੇ ਜਿਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ, ਠੀਕ ਹੈ। ਅਤੇ ਜਦੋਂ ਖੜ੍ਹੀ ਦੋ ਫੁੱਟ ਦੀ, ਤਿੰਨ ਫੁੱਟ ਦੀ ਫਸਲ ਨੂੰ ਅੱਗ ਲੱਗ ਜਾਂਦੀ ਆ, ਫਿਰ ਹੁਣ ਤੁਸੀਂ ਕਮੈਂਟ ਆਉਣਗੇ ਵਿੱਚ ਵੀ ਯਾਰ ਤੁਸੀਂ ਵੀ ਨਾੜ ਨੂੰ ਅੱਗ ਲਾਉਂਦੇ ਹੋਗੇ, ਠੀਕ ਆ। ਉਹ ਲਾਉਣਾ ਕਿਤੇ ਨਾ ਕਿਤੇ ਮਜਬੂਰੀ ਹੁੰਦੀ ਹੈ, ਪਰ ਖੜ੍ਹੀ ਫਸਲ ਨੂੰ ਕਿਸੇ ਦੀ ਨੂੰ ਅੱਗ ਲੱਗ ਜਾਣਾ, ਜਾਂ ਜਿਵੇਂ ਵੀਡੀਓ 'ਚ ਕੋਈ ਬੰਦਾ ਸ਼ਰਾਰਤੀ ਅਨਸਰ ਲਾ ਰਿਹਾ ਨਾ, ਕਿਉਂਕਿ ਕਣਕ ਦੇ ਬੱਲੀਆਂ ਉਵੇਂ ਦਿੰਦੀਆਂ ਨੇ, ਇਹਦਾ ਕਿੱਡਾ ਵੱਡਾ ਪਾਪ ਹੋਊਗਾ। ਆਪਾਂ ਕਹਿੰਦੇ ਹਾਂ ਚਾਈਨਾ ਵਾਲੇ ਪਾਪੀ ਉਹ ਐ ਸਾਬਤੇ ਖਾ ਜਾਂਦੇ ਤਾਂ ਉੱਥੇ ਆ ਹੋਇਆ, ਯਾਰ ਆਪਾਂ ਆਪਣੇ ਬੰਦੇ ਕਿਹੜਾ ਘੱਟ ਪਾਪੀ ਆ, ਠੀਕ ਆ। ਮੈਨੂੰ ਨਹੀਂ ਪਤਾ ਐਤਕੀ ਇੰਨੀਆਂ ਅੱਗਾਂ ਕਿਉਂ ਲੱਗ ਰਹੀਆਂ ਨੇ, ਹੋ ਸਕਦਾ ਕੋਈ ਸਾਜ਼ਿਸ਼ ਹੋਵੇ ਇਹ, ਕਿਉਂਕਿ ਪੰਜਾਬ ਨਾਲ ਹਮੇਸ਼ਾ ਵਿਤਕਰਾ ਕੀਤਾ ਜਾਂਦਾ ਗਾ। ਜੇ ਕੋਈ ਫੈਕਟਰੀਆਂ ਨੇ ਪੋਲੂਸ਼ਨ ਕਰਦੀਆਂ ਨੇ ਜਿਹੜੀਆਂ, ਇੰਡਸਟਰੀ ਆ, ਉਹ ਲਿਆ ਕੇ ਪੰਜਾਬ 'ਚ ਲਾਈ ਜਾਂਦੀ ਆ। ਪੰਜਾਬ 'ਚ ਆ ਕੇ ਕੋਈ ਬੰਦਾ ਜ਼ਮੀਨ ਲੈ ਸਕਦਾ ਅਤੇ ਆਪਾਂ ਕਿਤੇ ਹੋਰ ਸਟੇਟਾਂ ਨੇ ਆਪਦੇ ਰੋਕ ਲਾਈ ਵੀ ਆ, ਉੱਥੇ ਛੇਤੀ ਛੇਤੀ ਕਿਤੇ ਵੋਟ ਨਹੀਂ ਬਣਦੀ। ਇੱਥੇ ਭਈਏ ਵੀ ਸਰਪੰਚ ਬਣੀ ਜਾਂਦੇ। ਮੈਂ ਇਹ ਨਹੀਂ ਕਹਿੰਦਾ ਵੀ ਭਈਆਂ ਨੂੰ ਸਰਪੰਚ ਬਣਨਾ ਨਹੀਂ ਚਾਹੀਦਾ ਨਾ, ਚਾਹੇ ਗਲਤ ਗੱਲ ਆ। ਆਪਣੇ ਪੰਜਾਬੀ ਬਾਹਰ ਜਾ ਕੇ ਸੀ ਐਮ ਪੀ ਐਮ ਬਣੀ ਜਾਂਦੇ ਨੇ, ਪਰ ਪੰਜਾਬ ਨਾਲ ਹੀ ਕਿਉਂ ਐਂ ਹੁੰਦਾ, ਪੰਜਾਬ 'ਤੇ ਹੀ ਕਿਉਂ ਅੱਖ ਰੱਖੀ ਜਾਂਦੀ? ਚਲੋ ਉਹ ਗੱਲਾਂ ਯਾਰ ਆਪਣੇ ਪੋਲੀਟਿਕਸ ਦੀਆਂ ਆਪਣੀ ਸਮਝ ਤੋਂ ਬਾਹਰ, ਉਹ 'ਤੇ ਆਪਾਂ ਗੱਲ ਨਹੀਂ ਜਾਂਦੇ, ਪਰ ਕਿਸਾਨਾਂ ਦੀ ਕਿਸਾਨ ਨੂੰ ਮਦਦ ਕਰਨੀ ਚਾਹੀਦੀ ਆ। ਜੇ ਤੁਹਾਡੇ ਪਿੰਡ 'ਚ ਦਸ ਵੀਹ ਕਿੱਲਿਆਂ ਦਾ ਕਿਸੇ ਦਾ ਨੁਕਸਾਨ ਹੁੰਦਾ, ਉਹਨੂੰ ਦੋ ਦੋ ਗੱਟੇ ਕਣਕ ਦੇ ਦੇਣੇ ਚਾਹੀਦੇ ਨੇ। ਅਤੇ ਆਪਾਂ ਗੱਲ ਕਰਦੇ ਕਿਸਾਨਾਂ ਨੂੰ, ਪਿੰਡ ਵਾਲਿਆਂ ਨੂੰ, ਆਪਦੇ ਏਰੀਆ ਵਾਲਿਆਂ ਨੂੰ, ਜਿਵੇਂ ਉੱਥੇ ਆਪਾਂ ਗੱਲ ਕੀਤੀ ਸੀ ਕਮੇਟੀਆਂ ਬਣਾਓ ਯਾਰ, ਹੈ ਨਾ, ਬਾਂਹ ਫੜਨੀ ਚਾਹੀਦੀ ਹੈ ਵੀ ਯਾਰ ਦੋ ਦੋ ਗੱਟੇ, ਤਿੰਨ ਤਿੰਨ ਗੱਟੇ, ਹੈ ਨਾ, ਜੇ ਆਪਾਂ ਘੱਟ ਹੋ ਜੀ ਤਾਂ ਹੋ ਹੀ ਜਾਂਦੀ ਵੀ ਮੰਨੋ ਯਾਰ ਉਹਨਾਂ ਬੰਦਿਆਂ ਦਾ ਯਾਰ ਉਹਨਾਂ ਨੂੰ ਚੱਕੋ। ਆਪਾਂ ਪੰਜਾਬੀ ਫਿਰ ਗੱਲ ਕਰਦੇ ਹਾਂ, ਲੰਗਰ ਲਾਉਣ 'ਚ ਮੂਹਰੇ ਹੁੰਦੇ ਹਾਂ ਨਾ, ਤਾਂ ਸਰਕਾਰਾਂ ਨਹੀਂ ਸਾਥ ਦਿੰਦੀਆਂ, ਜਾਂ ਦੇਣਗੀਆਂ ਵੀ ਕਦੋਂ ਦੇਣਗੀਆਂ। ਪਰ ਹੁਣ ਯਾਰ ਕਿਸੇ ਬੰਦੇ ਨੂੰ ਪਰਸੋਂ ਉੱਥੇ ਵੀਡੀਓ ਦੇਖੀ ਜਾਂਦੀ ਸੀ, ਉਹਨੂੰ ਦੇਖ ਕੇ ਬੰਦੇ ਰੋਣਾ ਆਉਂਦਾ ਸੀ। ਆਪਦੀ ਪੋਤੀ ਨੂੰ ਗਲ ਲਾ ਕੇ, ਪੋਤੀ ਸੀ ਪਤਾ ਨਹੀਂ ਧੀ ਸੀ, ਉਹਨੂੰ ਗਲ ਲਾ ਕੇ ਰੋ ਰਿਹਾ ਸੀ। ਦੋ ਕਿੱਲਿਆਂ ਦਾ ਮਾਲਕ, ਉਹਦੀ ਸਾਰੀ ਕਣਕ ਸੜ ਕੇ ਸੁਆਹ ਹੋ ਗਈ। ਬੱਲੀਆਂ ਨੂੰ ਦੇਖ ਕੇ ਦੁੱਖ ਆਉਂਦਾ ਸੀ, ਧਰਤੀ 'ਤੇ ਬੱਲੀਆਂ ਉਵੇਂ ਪਈਆਂ ਦਿਖ ਰਹੀਆਂ ਸੀ ਨਾ। ਚਲੋ ਕੁਦਰਤੀ ਕਰੋਪੀ ਵੀ ਲਾ ਲਾ ਕੋਈ, ਰੱਬ ਵੀ ਕਿਸਾਨਾਂ ਦਾ ਸਾਥ ਨਹੀਂ ਦਿੰਦਾ ਯਾਰ, ਹੈ ਨਾ। ਚਲੋ ਸੌ ਗੱਲਾਂ ਹੋ ਜਾਂਦੀਆਂ ਨੇ, ਪਰ ਕੀਤਾ ਕੀ ਜਾਵੇ, ਜਦੋਂ ਲੱਗ ਜਾਂਦੀ ਹੈ ਤਾਂ ਆਪਾਂ ਬਸ ਉਹ ਕਿਸਾਨ ਦੀ ਮਦਦ ਕਰ ਸਕਦੇ ਹਾਂ, ਠੀਕ ਆ। ਚਾਲੀ ਮਣੀ ਦੇ ਕਿਸੇ ਨੂੰ ਚਾਲੀ ਮਣ ਇਕੱਠੀ ਕਰਕੇ ਦੇ ਦਿਓ ਉਹਨੂੰ ਕਿੱਲੇ ਦੀ, ਨਹੀਂ ਪੰਜਾਹ ਕਰ ਸਕਦੇ, ਵੀਹ ਦੇ ਦਿਓ ਯਾਰ, ਕੁਛ ਤਾਂ ਬੰਦੇ ਨੂੰ ਦਿਲਾਸਾ ਹੁੰਦੀ ਹੈ, ਖਰਚਾ ਕੀਤਾ ਹੀ ਹੁੰਦਾ ਫਸਲ 'ਤੇ। ਤਾਂ ਇਹੀ ਗੱਲਾਂ ਕਰਦੇ ਸੀਗੇ ਵੀ ਯਾਰ, ਪਰ ਆਹ ਯਾਰ ਗਲਤ ਗੱਲ ਮੈਨੂੰ ਬਹੁਤ ਗਲਤ ਲੱਗੀ। ਮੈਂ ਵੀਡੀਓ ਨਹੀਂ ਬਣਾਉਣੀ ਨਹੀਂ ਸੀ, ਪਰ ਜਦੋਂ ਕੋਈ ਬੰਦਾ ਅੱਗ ਲਾਉਂਦਾ, ਜਿਵੇਂ ਇੱਕ ਇੱਕ ਵੀਡੀਓ ਹੋਰ ਆਈ ਜਾਂਦੀ ਸੀ ਮੰਡੀ 'ਚ ਗੱਟਿਆਂ ਨੂੰ, ਗੱਟਿਆਂ ਨੂੰ ਕਿਸੇ ਲੋਟ ਵੀ ਨਹੀਂ ਅੱਗ ਲੱਗ ਸਕਦੀ, ਲਾਈ ਜਾਂਦੀ ਹੈ, ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਜਾਂਦਾ, ਠੀਕ ਆ। ਕੋਈ ਬੰਦਾ ਨਸ਼ੇ ਨਸ਼ੇ 'ਚ ਕਰ ਜਾਂਦਾ, ਪਤਾ ਨਹੀਂ ਕੋਈ ਲਾਗ ਡਾਟ 'ਚ, ਪਰ ਗਲਤ ਗੱਲ। ਉੱਥੇ ਤਾਂ ਚਲੋ ਕਿਸਾਨ ਦਾ ਵੀ ਨੁਕਸਾਨ ਹੋਇਆ, ਕਿਉਂਕਿ ਜਦੋਂ ਕਿਸਾਨ ਦੀ ਤੁਲ ਗਈ ਉਹ ਤਾਂ ਆੜ੍ਹਤੀ ਦੀ ਹੋ ਜਾਂਦੀ ਫਸਲ। ਪਰ ਯਾਰ ਆੜ੍ਹਤੀਏ ਦੇ ਵੀ ਉਹਦੇ ਵੀ ਢਿੱਡ ਤਾਂ ਉਹਦੇ ਵੀ ਲੱਗਿਆ ਵਾ ਨਾ, ਉਹਨੇ ਵੀ ਜਵਾਕ ਪਾਲਣੇ, ਹੋਰ ਪੱਲੇਦਾਰਾਂ ਨੇ, ਕਿੰਨਾ ਕਿੰਨਾ ਨੁਕਸਾਨ ਹੋ ਜਾਂਦਾ ਯਾਰ, ਹੈ ਨਾ, ਇਹ ਚੀਜ਼ਾਂ ਨਾਲ। ਯਾਰ ਇਹੋ ਜਿਹੀਆਂ ਗੱਲਾਂ ਨਾ ਕਰੋ। ਇੱਕ ਆਹ ਹਮਲਾ ਚੱਲੀ ਜਾਂਦਾ ਯਾਰ, ਬਹੁਤ ਦੁੱਖਦਾਈ ਘਟਨਾ, ਠੀਕ ਹੈ, ਧਰਮ ਦੇ ਪਿੱਛੇ ਆਪਣੇ ਇੰਡੀਆ 'ਚ ਹੀ ਹੋ ਰਿਹਾ ਹੈ। ਅਤੇ ਪੁਲਵਾਮਾ ਹਮਲੇ 'ਚ ਮੈਨੂੰ ਲੱਗਦਾ ਅੱਜ ਕਈ ਬੰਦੇ ਮਰੇ ਨੇ ਉੱਥੇ, ਅੱਤਵਾਦੀਆਂ ਨੇ ਹਮਲਾ ਕੀਤਾ, ਉਹ ਵੀ ਬਹੁਤ ਨਿੰਦਣਯੋਗ ਘਟਨਾ। ਅਤੇ ਫਿਰ ਤੋਂ ਗੱਲ ਕਰਦੇ ਹਾਂ ਯਾਰ, ਕਿਸਾਨਾਂ ਦੀ ਮਦਦ ਕਰੋ। ਇੱਕ ਵਾਰੀ ਡਿੱਗਿਆ ਕਿਸਾਨ, ਪੰਜ ਤੋਂ ਦਸ ਸਾਲ ਲੱਗ ਜਾਂਦੇ ਉੱਠਣ 'ਤੇ। ਅਤੇ ਫਿਰ ਜਿਵੇਂ ਤਾਰਾਪਾਲ ਕਹਿੰਦਾ ਹੁੰਦਾ ਯਾਰ ਵੀ ਬੰਦੇ ਦੇ ਮਗਰ ਕਬੀਲਦਾਰੀ ਹੁੰਦੀ, ਜਵਾਕ ਹੁੰਦੇ ਆ ਨਾ, ਇਹਦਾ ਵਿਆਹ ਕਰਨਾ ਹੁੰਦਾ, ਤਾਂ ਜਦੋਂ ਬੰਦੇ ਦੀ ਕਬੀਲਦਾਰੀ ਬਾਹਰ ਹੋ ਜਾਂਦੀ ਫਿਰ ਆਪਾਂ ਰੋਂਦੇ ਹਾਂ ਉੱਥੇ ਜਾ ਕੇ। ਜਦੋਂ ਬੰਦਾ ਕੋਈ ਗਲਤ ਡਿਸਾਈਡ ਲੈ ਲੈਂਦਾ ਜਾਂ ਕੋਈ ਸਪਰੇਅ ਪੀ ਜਾਂਦਾ ਜਾਂ ਖੁਦਕੁਸ਼ੀ ਕਰ ਲੈਂਦਾ, ਚਲੋ ਆਪਾਂ ਕਹਿੰਦੇ ਕਰਨੀ ਨਹੀਂ ਚਾਹੀਦੀ, ਪਰ ਯਾਰ ਬੰਦੇ 'ਤੇ ਟੈਨਸ਼ਨ ਹੀ ਨਹੀਂ ਹੋ ਜਾਂਦੀ, ਬੰਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਤਾਂ ਜਿਵੇਂ ਤਾਰਾਪਾਲ ਨੇ ਕਿਹਾ ਸੀ, ਕਹਿੰਦਾ ਜਦੋਂ ਆਉਂਦੀ ਨਹੀਂ ਕਬੀਲਦਾਰੀ ਹੱਥ 'ਚ ਤਾਂ ਰੱਸਾ ਮੋਨੋਂ ਚੱਕ ਲੈਂਦੇ ਹਾਂ, ਵੀ ਇੱਕ ਮਜਬੂਰੀ ਹੁੰਦੀ ਹੈ ਬੰਦੇ ਦੀ, ਜਾਨ ਦੇਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਤਾਂ ਜੇ ਉੱਥੇ ਆਪਾਂ ਬੰਦੇ ਦੀ ਬਾਂਹ ਉਹਦੀ ਤੁਰਤ ਪੈਰ ਫੜੀਏ, ਹੈ ਨਾ, ਤਾਂ ਆਪਾਂ ਕਹਿੰਦੇ ਵੀਡੀਓ ਵੀ ਬਣਾਉਣੀ ਬਣਾਉਣੀ ਨਹੀਂ, ਜਾਂ ਆਪਾਂ ਕਹਿੰਦੇ ਬਣਾਉਣੀ ਨਹੀਂ ਚਾਹੀਦੀ ਜਾਂ ਬਣਾਉਣੀ ਚਾਹੀਦੀ, ਉਹ ਗੱਲ ਅਲੱਗ ਨੇ। ਪਰ ਜੇ ਵੀਡੀਓ ਬਣਦੀ ਹੈ ਤਾਂ ਹੈ ਨਾ ਕੋਈ ਨਾ ਕੋਈ ਦਾਨੀ ਸੱਜਣ ਉੱਥੇ ਦੇਖ ਕੇ, ਹੈ ਨਾ, ਕੋਈ ਤਾਂ ਬਹੁਤ ਬੰਦੇ ਕਹੀ ਜਾਂਦੇ, ਜਿਵੇਂ ਇੱਕ ਆਹ ਸਿੰਗਰ ਨੇ, ਮੇਰਾ ਹੁਣ ਚੇਤਾ ਭੁੱਲ ਗਿਆ, ਉਹ ਕਹੀ ਜਾਂਦਾ ਸੀ ਵੀ ਆਹ ਕਿਸਾਨ ਦੀ ਮਦਦ ਮੈਂ ਕਰੂੰਗਾ।
ਅਤੇ ਮੇਰੇ ਯਾਦ ਨਹੀਂ ਕਿਹੜਾ ਸਿੰਗਰ ਸੀਗਾ। ਵੀਡੀਓ ਵੀ ਸੋਸ਼ਲ ਮੀਡੀਆ ਸਹਾਰਾ ਹੀ ਬਹੁਤ ਹੁੰਦੀ ਹੈ। ਅਤੇ ਦੁੱਖ ਤਾਂ ਉੱਥੇ ਹੁੰਦਾ ਹੀ ਆ ਵੀ ਯਾਰ ਬੰਦੇ ਦੀ, ਪਿੰਡ ਵਾਲਿਆਂ ਨੂੰ ਵੀ ਹੈ ਨਾ, ਬਾਹਰਲੇ ਜਦੋਂ ਕਰਨਗੇ ਕਰਨਗੇ, ਪਿੰਡ ਵਾਲਿਆਂ ਨੂੰ ਵੀ ਅੱਧ ਪਚੱਧ ਉਹਦੀ ਮਦਦ ਆ। ਜੇ ਆਪਣੇ ਪਚਵੰਜਾ ਨਿਕਲੀ ਹੈ ਤਾਂ ਪੰਜ ਆਹ ਮੰਨ ਲਓ, ਤਾਂ ਉਹਦੀ ਮਦਦ ਕਰਨੀ ਚਾਹੀਦੀ ਹੈ ਯਾਰ। ਬੰਦੇ ਨਾਲ ਕੁਛ ਨਹੀਂ ਜਾਂਦਾ ਹੈ ਨਾ, ਪੈਸਾ ਟਕਾ ਸਾਰਾ ਕੁਛ ਇੱਥੇ ਹੀ ਰਹਿ ਜਾਂਦਾ ਅਤੇ ਬੰਦੇ ਦੀ ਚੰਗਿਆਈ ਰਹਿ ਜਾਂਦੀ ਹੈ ਨਾ ਕਿਤੇ ਨਾ ਕਿਤੇ ਤਾਂ। ਚਾਹੇ ਤੁਹਾਡਾ ਕੋਈ ਦੁਸ਼ਮਣ ਹੀ ਹੋਵੇ, ਜੇ ਤੁਸੀਂ ਉਹਦਾ ਕੋਈ ਫਾਇਦਾ ਕਰੋਗੇ, ਉਹਦਾ ਨੁਕਸਾਨ ਨਾ ਕਰੋਗੇ, ਕਿਤੇ ਨਾ ਕਿਤੇ ਤਾਂ ਉਹ ਵੀ ਸੋਚੂ ਯਾਰ ਵੀ ਯਾਰ ਇਹ ਬੰਦੇ ਨੇ ਮੇਰੇ 'ਤੇ ਨਹੀਂ ਮਾੜੀ ਕੀਤੀ ਸੀ, ਮੈਂ ਨਾ ਕਰਾਂ ਨਾ। ਅਤੇ ਬਾਕੀ ਉਹ ਵਾਹਿਗੁਰੂ ਤਾਂ ਦੇਖਦਾ ਹੀ ਹੁੰਦਾ ਨਾ, ਪੁੰਨ ਤਾਂ ਤੁਹਾਡਾ ਲੱਗਦਾ ਹੀ ਆ। ਬਾਕੀ ਲਾਲਚ ਨੂੰ ਕਿੰਨਾ ਮਰਜ਼ੀ ਵਧਾ ਲਓ ਹੈ ਨਾ, ਨਾਲ ਕਿਸੇ ਦੇ ਕੁਛ ਨਹੀਂ ਜਾਂਦਾ ਹੁੰਦਾ। ਅਤੇ ਬਸ ਇਹੀ ਆ ਵੀ ਯਾਰ ਹੱਸਦੇ ਰਹੋ, ਇੰਜੋਏ ਕਰਦੇ ਰਹੋ, ਪੁੰਨ ਕਰਦੇ ਰਹੋ, ਪੁੰਨ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲੂਗਾ। ਕੋਈ ਗੱਲ ਨਹੀਂ, ਨਿਰਾਸ਼ ਨਾ ਹੋਇਆ ਕਰੋ, ਗਲਤ ਨਾ ਬੋਲਿਆ ਕਰੋ। ਜੇ ਕੋਈ ਤੁਹਾਡੇ ਨਾਲ ਮਾੜੀ ਵੀ ਕਰ ਜਾਂਦਾ, ਤੇਰਾ ਭਾਣਾ ਮਿੱਠਾ ਲਾ ਕੇ ਕਹਿਣਾ ਤਾਂ ਸੌਖਾ ਹੁੰਦਾ ਵੀ ਮੰਨਿਆ ਨਹੀਂ ਜਾਂਦਾ, ਪਰ ਮੰਨਣਾ ਪੈਂਦਾ ਹੈ ਨਾ। ਤਾਂ ਸਬਰ ਰੱਖਿਆ ਕਰੋ, ਕੋਈ ਗੱਲ ਨਹੀਂ, ਵਾਹਿਗੁਰੂ ਅਗਲੇ ਸਾਲ ਦੇਊਗਾ। ਅਤੇ ਖਾਲਾਂ ਖੂਲਾਂ 'ਚ ਯਾਰ ਪਾਣੀ ਛੱਡ ਦਿਆ ਕਰੋ, ਕੁਛ ਨਹੀਂ ਹੁੰਦਾ, ਦੋ ਚਾਰ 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 ਘੰਟੇ ਲਾਈਟ ਆਉਂਦੀ ਹੈ ਤਾਂ ਖਾਲ ਖੂਲ ਆਪਦੇ ਭਰ ਦਿਆ ਕਰੋ। ਇੰਨੀ ਕੁ ਹਿੰਮਤ ਆਪਾਂ ਨੂੰ ਕਿਸਾਨਾਂ ਨੂੰ ਕਰਨੀ ਚਾਹੀਦੀ। ਚਲ ਆਪਾਂ ਵੱਢ ਵੀ ਲਈ ਤਾਂ ਤਾਂ ਵੀ ਕਿਤੇ ਨਾ ਕਿਤੇ ਪਾਣੀ ਆ, ਤਾਂ ਅੱਗ ਦਾ ਨਹੀਂ ਪਤਾ ਕਿੱਧਰੋਂ ਟਾਂਗਰ 'ਚ ਵੀ ਚੱਲ ਪਵੇ। ਅਤੇ ਆਪਦੇ ਖਾਲ ਖੂਲ ਦੋ ਦੋ ਤਿੰਨ ਤਿੰਨ ਕਿੱਲੇ ਜਿਹਦੇ ਖਾਲ ਨੇ ਭਰ ਕੇ ਜ਼ਰੂਰ ਰੱਖੋ, ਡੱਗੀਆਂ ਜ਼ਰੂਰ ਭਰ ਕੇ ਰੱਖਿਆ ਕਰੋ। ਵੀਡੀਓ ਆਪਣੀ ਲੇਟ ਆ, ਪਰ ਵੀ ਹੁਣ ਵੀ ਟਾਂਗਰਾਂ ਨੂੰ ਅੱਗ ਅੱਜ ਸੱਦੇ ਵਾਲੇ ਲੱਗੀ ਸੀ, ਦੋ ਤਿੰਨ ਦਿਨ ਪਹਿਲਾਂ ਸਾਡੇ ਪਿੰਡ ਮੂਸੇ ਲੱਗ ਗਈ ਸੀ। ਅਤੇ ਟਾਂਗਰ ਦਾ ਵੀ ਗਲਤ ਗੱਲ ਹੀ ਹੈ ਨਾ ਵੀ ਚਿੜੀ ਜਨੌਰ ਤਾਂ ਉਹਦੇ ਵਿੱਚ ਵੀ ਹੁੰਦੇ ਆ। ਤਾਂ ਵੀਡੀਓ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ ਅਤੇ ਜ਼ਰੂਰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ। ਧੰਨਵਾਦ।